ਦਾ ਵਾਅਦਾ ਦਿੱਤਾ ਸੀ ਮੁੱਖ ਮੰਤਰੀ ਨੇ, ਪੂਰਾ ਨਹੀਂ ਕੀਤਾ। ਅੱਜ ਜੋ ਜਲੰਧਰ ਦੇ ਲੋਕਾਂ ਦੇ ਨਾਲ ਹਾਲਾਤ ਹੋ ਰਹੇ ਆ, ਵਪਾਰੀਆਂ ਇੰਡਸਟਰੀ ਦੇ ਲੋਕਾਂ ਨਾਲ, ਕੋਈ ਵੀ ਵਧੀਆ ਇੰਡਸਟਰੀ ਨਹੀਂ ਲਗਾ ਪਾ ਰਿਹਾ। ਉਹ ਡਰਦਾ ਕਦੋਂ ਸ਼ਾਮੀ ਫਿਰੌਤੀ ਦਾ ਫੋਨ ਆ ਜਾਣਾ, ਕਦੋਂ ਸ਼ਾਮੀ ਕਿਸੇ ਗੁੰਡਿਆਂ ਨੇ ਕੰਨ ਪੱਟੀ ਤੇ ਰੱਖ ਕੇ ਕਾਰ ਖੋਹ ਕੇ ਲੈ ਜਾਣੀ ਹੈ, ਕਦੀ ਕਿਸੇ ਬਦਮਾਸ਼ਾਂ ਨੇ ਕਿਸ ਗੱਲ ਦਾ। ਅੱਜ ਕੋਈ ਵੀ ਵਪਾਰੀ ਪੰਜਾਬ 'ਚ ਸੇਫ ਨਹੀਂ ਹੈ। ਕਦੀ ਮਾਨਸਾ ਦੇ ਵਿੱਚ ਦੇਖੋ ਕੀ ਹਾਲਾਤ ਹੈ। ਪੰਜਾਬ ਦਾ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਲਾਅ ਐਂਡ ਆਰਡਰ ਦੇ। ਅੱਜ ਪੰਜਾਬ ਦੇ ਪੁਲਿਸ ਅਫਸਰ ਰਿਜ਼ਾਈਨ ਕਰਕੇ ਜਾ ਰਹੇ ਆ। ਅੱਜ ਪੜ੍ਹੇ ਲਿਖੇ ਲੋਕ ਪੰਜਾਬ ਦੀ ਜਿਹੜੀ ਸਰਕਾਰ ਨੂੰ ਅਲਵਿਦਾ ਕਹਿ ਕੇ ਜਾ ਰਹੇ ਆ। ਇੱਥੋਂ ਪਤਾ ਲੱਗਦਾ ਹੈ, ਪੂਰਾ ਪੰਜਾਬ ਸਾਡਾ ਗੁਲਾਮ ਬਣਿਆ ਰਵੇ। ਮੈਨੂੰ ਘੁੱਟਣ ਮਹਿਸੂਸ ਹੋ ਰਹੀ ਸੀ ਉਹਨਾਂ ਦੇ ਵਿੱਚ ਰਹਿ ਕੇ। ਜਦ ਮੈਂ ਆਪਣੇ ਦਲਿਤਾਂ ਦੀ ਗੱਲ ਕਰਨੀ, ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਗੱਲ ਕੀਤੀ ਸਾਡੇ ਬੱਚਿਆਂ ਦੇ ਸਕਾਲਰਸ਼ਿਪ ਦੇ, ਜਿਹੜੇ ਬੱਚੇ ਆ ਅੱਜ ਬੈਨੀਫਿਟ ਨਹੀਂ ਲੈ ਪਾ ਰਹੇ। ਅੱਜ 4 ਲੱਖ ਬੱਚਾ ਅੱਜ ਤੋਂ 3 ਸਾਲ ਪਹਿਲੇ ਬੈਨੀਫਿਟ ਲੈਂਦਾ ਸੀ ਸਕਾਲਰਸ਼ਿਪ ਦਾ, ਅੱਜ 1 ਲੱਖ ਤੋਂ ਵੀ ਘੱਟ ਗਿਆ ਬੱਚਾ ਸਕਾਲਰਸ਼ਿਪ ਦਾ। ਉਹ ਕਿਉਂ? ਇਹ ਲੋਕ ਪੈਸਾ ਨਹੀਂ ਦੇ ਪਾ ਰਹੇ, ਬੱਚੇ ਸਾਡੇ ਪੜ੍ਹ ਨਹੀਂ ਪਾ ਰਹੇ। ਉਹ ਮੇਰੇ ਤੋਂ ਜ਼ਿਆਦਾ ਸਮਝਦਾਰ ਹੈ, ਉਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸ਼ਾਮੀ ਕੋਈ ਬਿਆਨ, ਸ਼ਾਮ ਨੂੰ ਕੋਈ ਬਿਆਨ, ਸਵੇਰੇ ਕੋਈ ਬਿਆਨ। ਇਹ ਰਮਨ ਅਰੋੜਾ ਜੀ ਦੱਸ ਸਕਦੇ ਆ। ਪਰ ਰਮਨ ਅਰੋੜਾ ਜੀ ਨੂੰ ਮੈਂ ਇਹੀ ਕਹਾਂਗਾ, ਜੇ ਤੁਸੀਂ ਸਰਕਾਰ ਦੇ ਵਿੱਚ ਅੱਜ ਹੈ ਹੋ, ਇਹ ਤੁਹਾਡੇ ਕੋਲ ਨੰਬਰ ਹੈ, ਤੁਹਾਡੇ ਕੋਲ ਨਾਮ ਹੈ, ਤੁਹਾਡੀ ਸਰਕਾਰ ਸੁੱਤੀ ਪਈ ਹੈ? ਸਰਕਾਰ ਕੀ ਗੱਲ 24 ਮਹੀਨਿਆਂ ਦਾ ਕਿਤੇ ਹਨੀਮੂਨ ਪੀਰੀਅਡ ਤੇ ਗਈ ਹੋਈ ਹੈ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ lok sabha ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਸਿਆਸੀ ਪਾਰਟੀਆਂ ਵੱਲੋਂ ਇੱਕ ਦੂਸਰੇ ਉੱਤੇ ਤੰਜ ਵੀ ਕੱਸੇ ਜਾ ਰਹੇ ਨੇ। ਸਾਡੇ ਨਾਲ ਫਿਲਹਾਲ ਬੀਜੇਪੀ ਆਗੂ sheetal angural ਜੀ ਨੇ। ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਮਾਂ ਦਿੱਤਾ।
ਧੰਨਵਾਦ ਭਾਈ ਜਾਨ।
ਸਰ, ਜੇ ਗੱਲ ਕੀਤੀ ਜਾਵੇ ਇਸ ਸਮੇਂ ਜਿਹੜੀ ਹੌਟ ਸੀਟ ਬਣ ਗਈ ਹੈ ਜਲੰਧਰ ਸੀਟ, ਕਿਉਂਕਿ ਇੱਕ ਪਾਸੇ ਚਰਨਜੀਤ ਸਿੰਘ ਚੰਨੀ ਨੇ, ਦੂਸਰੇ ਪਾਸੇ ਰਿੰਕੂ ਨੇ, ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ ਨੇ ਤੇ ਹੁਣ ਮਹਿੰਦਰ ਸਿੰਘ ਕੇਪੀ ਜਿਹੜੇ ਅਕਾਲੀ ਦਲ 'ਚ ਚਲੇ ਗਏ ਨੇ, ਇਹਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੈ। ਇਹ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਜ਼ਰੂਰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇਹ ਡੈਮੋਕ੍ਰੇਸੀ, ਕੋਈ ਵੀ ਇਲੈਕਸ਼ਨ ਲੜ ਸਕਦਾ, ਕੋਈ ਵੀ ਸੰਘਰਸ਼ ਕਰ ਸਕਦਾ ਹੈ, ਲੋਕਾਂ ਨੂੰ ਕੋਈ ਅਧਿਕਾਰ ਹੈ। ਇਸ ਕਰਕੇ ਹਰ ਪਾਰਟੀ ਆਪਣਾ ਆਪਣਾ ਮੈਨੀਫੈਸਟੋ ਲੈ ਕੇ ਜਾਏਗੀ, ਆਪਣੀ ਆਪਣੀ ਗੱਲ ਕਰੇਗੀ। ਲੋਕਾਂ ਦੇ ਜਿਹੜੇ ਵੋਟ ਦਾ ਅਧਿਕਾਰ ਹੈ, ਇਹ ਜਨਤਾ ਦੀ ਤਾਕਤ ਹੈ। ਜਨਤਾ ਦੇਖੇਗੀ ਕਿਸ ਇਨਸਾਨ ਨੂੰ ਵੋਟ ਦੇਣੀ ਹੈ, ਕਿਹੜੀ ਸਰਕਾਰ ਇਸ ਦੇਸ਼ 'ਚ ਕੰਮ ਕਰ ਰਹੀ ਹੈ, ਕਿਹੜੀ ਸਰਕਾਰ ਦੇਸ਼ 'ਚ ਨਾ ਵਧੀਆ ਕੰਮ ਕਰ ਚੁੱਕੀ ਹੈ, ਕਿਹੜੇ ਲੋਕ ਆਉਣ ਵਾਲੇ ਸਮੇਂ 'ਚ ਕੰਮ ਕਰਨਗੇ। ਮੈਨੂੰ ਲੱਗਦਾ ਲੋਕ ਉਹਨਾਂ ਨੂੰ ਵੋਟ ਦੇਣਗੇ।
ਬੀਜੇਪੀ 'ਚ ਚਲੇ ਗਏ ਨੇ ਤੇ ਆਮ ਆਦਮੀ ਪਾਰਟੀ ਹਜੇ ਸੱਤਾ 'ਚ ਹੈ ਪੰਜਾਬ ਦੇ ਵਿੱਚ, ਔਰ ਅੱਜ ਇੱਕ ਚੰਨੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਜਿੱਤਾਂਗੇ ਤੇ ਸਰਕਾਰ ਗਿਰ ਜਾਵੇਗੀ। ਕਾਫੀ ਇਹ ਬਿਆਨ ਜਿਹੜਾ ਸਾਹਮਣੇ ਆਇਆ ਹੈ।
ਇਹ ਚੰਨੀ ਸਾਹਿਬ ਦੱਸ ਸਕਦੇ ਆ, ਇਹ ਜਾਂ ਪੰਜਾਬ ਦੇ ਮੁੱਖ ਮੰਤਰੀ bhagwant mann ਜੀ। ਅਗਰ ਅਸੀਂ ਇੱਥੋਂ ਰਾਜਪੁਰ ਦਾ ਬਾਰਡਰ ਟੱਪੀਏ ਤੇ ਦੋਨੋਂ ਇਕੱਠੇ ਗੱਡੀ 'ਚ, ਅਗਰ ਅਸੀਂ ਚੰਡੀਗੜ੍ਹ ਦਾ ਬਾਰਡਰ ਕ੍ਰੋਸ ਕਰੀਏ, ਚੰਡੀਗੜ੍ਹ 'ਚ ਐਂਟਰ ਕਰੀਏ, ਦੋਨੋਂ ਪਾਰਟੀਆਂ ਇਕੱਠੀਆਂ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਦੋਨੋਂ ਹੀ ਪਾਰਟੀਆਂ ਇੱਕੋ ਹੀ ਹੈ। ਇਹ ਨਾ ਸੋਚਿਓ ਕਿ ਤੁਸੀਂ ਕਾਂਗਰਸ ਦਾ ਬਟਨ ਦਬਾਓਗੇ ਕਿ ਵੋਟ ਉਹ ਜਿਹੜੀ ਹੈ ਝਾੜੂ ਨੂੰ ਜਾਣੀ ਹੈ, ਜੇ ਝਾੜੂ ਦਾ ਬਟਨ ਦਬਾਓਗੇ ਵੋਟ ਕਾਂਗਰਸ ਨੂੰ ਜਾਣੀ ਹੈ। ਅਗਰ ਅੱਜ ਪੰਜਾਬ ਦਾ ਬਾਰਡਰ ਕ੍ਰੋਸ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ, ਉਹ ਵੀ ਕਾਂਗਰਸ ਦਾ ਝੰਡਾ ਫੜਦੇ ਆ, ਤੁਸੀਂ ਦੇਖਿਆ ਨਹੀਂ, ਤੁਹਾਡੇ ਕੋਲ ਮੇਰੇ ਕੋਲ ਜਿਹੜੀ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕਾਂਗਰਸ ਦਾ ਝੰਡਾ ਫੜ ਕੇ ਅੱਜ ਪੰਜਾਬ ਦਾ ਮੁੱਖ ਮੰਤਰੀ ਨਾਰੇ ਲਗਾ ਰਿਹਾ। ਇਸ ਕਰਕੇ ਸਿਰਫ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਕਿ ਅਸੀਂ ਦੋਨੋਂ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਹਾਂ। ਇਹ ਗੱਲ ਤੁਹਾਡੀ ਸਹੀ ਹੈ ਕਿ ਜੋ ਚੰਨੀ ਜੀ ਨੇ ਕਿਹਾ ਕਿ ਜੇ ਮੈਨੂੰ ਵੋਟ ਦਿਓਗੇ ਤਾਂ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਸੱਟ ਕੇ ਅਸੀਂ ਆਪ ਮੁੱਖ ਮੰਤਰੀ ਬਣਾਂਗੇ। ਇਹ ਸੁਪਨੇ ਲੈਣੇ ਉਹਨਾਂ ਦਾ ਅਧਿਕਾਰ ਹੈ। ਬਾਕੀ ਜਿਹੜੇ ਪੰਜਾਬ ਦੇ ਲੋਕ ਬੜੇ ਸਮਝਦਾਰ ਹੈ। ਪੰਜਾਬੀ ਇੱਕ ਵਾਰ ਧੋਖਾ ਖਾਂਦਾ ਹੈ, ਪੰਜਾਬੀ ਬਹੁਤ ਵੱਡਾ ਦਿਲ ਵਾਲਾ ਇਨਸਾਨ ਹੈ। ਪੰਜਾਬੀ ਹਮੇਸ਼ਾ ਕੋਈ ਅਗਰ ਸੱਚੇ ਮਨੋਂ ਘਰ ਆਵੇ ਕੋਈ ਉਹਨੂੰ ਖਾਲੀ ਨਹੀਂ ਭੇਜਦਾ। ਇਹ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਝੂਠ ਬੋਲ ਕੇ ਇਹਨਾਂ ਦਾ ਜਿਹੜਾ ਧਰੋਹ ਕੀਤਾ, ਇਹਨਾਂ ਨੂੰ ਗੁੰਮਰਾਹ ਕੀਤਾ, ਪਰ ਪੰਜਾਬੀ ਇੱਕ ਵਾਰ ਮੌਕਾ ਦਿੰਦਾ, ਦੂਜੀ ਵਾਰ ਮੌਕਾ ਨਹੀਂ ਦਿੰਦਾ। 1 ਤਰੀਕ ਨੂੰ ਮੈਨੂੰ ਪੂਰਾ ਯਕੀਨ ਹੈ ਜਲੰਧਰ ਦੇ ਲੋਕ sushil rinku ਨੂੰ ਵੋਟ ਦੇ ਕੇ ਆਪਣਾ ਜਿਹੜਾ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੁਪਨਾ ਹੈ 400 ਪਾਰ ਦਾ, ਉਸ ਮੋਤੀਆਂ ਦੀ ਮਾਲਾ ਦੇ ਵਿੱਚ ਇੱਕ ਮੋਤੀ ਜਲੰਧਰ ਦਾ ਹੋਏਗਾ। ਤੇ ਜਿਹੜੇ ਸਾਡੇ ਰਹਿੰਦੇ ਕੰਮ ਹੈ, ਅੱਜ ਇੰਡਸਟਰੀ ਦੇ ਲੋਕ ਬਹੁਤ ਦੁਖੀ ਹੈ। 5 ਰੁਪਏ ਯੂਨਿਟ ਬੱਤੀ ਦਾ ਵਾਅਦਾ ਦਿੱਤਾ ਸੀ ਮੁੱਖ ਮੰਤਰੀ ਨੇ, ਪੂਰਾ ਨਹੀਂ ਕੀਤਾ। ਅੱਜ ਜੋ ਜਲੰਧਰ ਦੇ ਲੋਕਾਂ ਦੇ ਨਾਲ ਹਾਲਾਤ ਹੋ ਰਹੇ ਹੈ, ਵਪਾਰੀਆਂ ਇੰਡਸਟਰੀ ਦੇ ਲੋਕਾਂ ਨਾਲ, ਕੋਈ ਵੀ ਵਧੀਆ ਇੰਡਸਟਰੀ ਨਹੀਂ ਲਗਾ ਪਾ ਰਿਹਾ। ਉਹ ਡਰਦਾ ਕਦੋਂ ਸ਼ਾਮੀ ਫਰੋਤੀ ਦਾ ਫੋਨ ਆ ਜਾਣਾ, ਕਦੋਂ ਸ਼ਾਮੀ ਕਿਸੇ ਗੁੰਡਿਆਂ ਨੇ ਕੰਨ ਪੱਟੀ ਤੇ ਰੱਖ ਕੇ ਕਾਰ ਖੋਹ ਕੇ ਲੈ ਜਾਣੀ ਹੈ, ਕਦੀ ਕਿਸੇ ਬਦਮਾਸ਼ਾਂ ਨੇ ਕਿਸ ਗੱਲ ਦਾ। ਅੱਜ ਕੋਈ ਵੀ ਵਪਾਰੀ ਪੰਜਾਬ 'ਚ ਸੇਫ ਨਹੀਂ ਹੈ। ਤੁਸੀਂ ਥੋੜ੍ਹੇ ਦਿਨ ਪਹਿਲੇ ਦੇਖੋ ਨੰਗਲ ਦੇ ਵਿੱਚ ਕਿੱਦਾਂ ਵਪਾਰੀ ਦਾ ਕਤਲ ਹੋਇਆ। ਕੁਝ ਦਿਨ ਮਹੀਨੇ ਪਹਿਲੇ ਨਕੋਦਰ ਦੇ ਵਿੱਚ ਸ਼ਰੇਆਮ ਵਪਾਰੀ ਦਾ ਫਰੋਤੀ ਮੰਗਣ ਦੇ ਕਤਲ ਕਰ ਦਿੱਤਾ ਗਿਆ। ਇਦਾਂ ਹੀ ਆਏ ਦਿਨ ਕਦੀ ਮਾਨਸਾ ਦੇ ਵਿੱਚ ਦੇਖੋ ਕੀ ਹਾਲਾਤ ਹੈ। ਪੰਜਾਬ ਦਾ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ ਲਾਅ ਐਂਡ ਆਰਡਰ ਦੇ। ਅੱਜ ਪੰਜਾਬ ਦੇ ਪੁਲਿਸ ਅਫਸਰ ਰਿਜ਼ਾਈਨ ਕਰਕੇ ਜਾ ਰਹੇ ਆ, ਅੱਜ ਪੜ੍ਹੇ ਲਿਖੇ ਲੋਕ ਪੰਜਾਬ ਦੀ ਜਿਹੜੀ ਸਰਕਾਰ ਨੂੰ ਅਲਵਿਦਾ ਕਹਿ ਕੇ ਜਾ ਰਹੇ ਆ। ਇੱਥੋਂ ਪਤਾ ਲੱਗਦਾ ਕਿ ਜਿਹੜੀ ਸਰਕਾਰ ਹੈ ਇਹਦੀ ਕਿੰਨੀ ਨਲਾਇਕੀ ਹੈ। ਪਰ ਆਪਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਕਿ ਇੱਕ ਮੌਕਾ ਜਿੱਥੇ ਤੁਸੀਂ ਪੰਜਾਬ ਦੇ ਲੋਕ ਸਾਨੂੰ ਦਿਓਗੇ, ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਮੌਕਾ ਦੇ ਦਿਓ, ਤੇ ਮੇਰਾ ਤੁਹਾਡਾ ਵਾਅਦਾ ਹੈ ਕਿ sushil rinku ਜੇ ਇੱਥੋਂ ਐਮਪੀ ਬਣ ਕੇ 4 ਤਰੀਕ ਨੂੰ ਜਾਂਦੇ ਆ, 5 ਤਰੀਕ ਤੋਂ ਬਾਅਦ ਤੁਹਾਡੇ ਬੱਚਿਆਂ ਦੀ, ਤੁਹਾਡੇ ਪਰਿਵਾਰਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ sushil rinku ਦੀ ਹੋਏਗੀ। ਇਸ ਗੱਲ ਦੀ ਮੈਂ ਗਰੰਟੀ ਦਿੰਦਾ।
ਕਿਉਂਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਵੀ ਚੁਣਾਵ ਲੜੇ ਸੀਗੇ ਤੇ ਤੁਸੀਂ ਵਿਧਾਇਕ ਵੀ ਬਣੇ, 2 ਸਾਲ ਰਹੇ ਹੋ। ਹਲੇ ਕਿ ਤੁਹਾਡਾ ਜਿਹੜਾ ਅਸਤੀਫਾ ਦਿੱਤਾ ਗਿਆ ਸਪੀਕਰ ਨੂੰ, ਇੱਕ ਤਾਂ ਅਸਤੀਫਾ ਮਨਜ਼ੂਰ ਨਹੀਂ ਹੋ ਰਿਹਾ 2 ਸਾਲ ਦੇ ਵਿੱਚ। ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਲਾਅ ਐਂਡ ਆਰਡਰ ਜਿਹੜਾ ਪੰਜਾਬ 'ਚ ਪੂਰੀ ਤਰ੍ਹਾਂ ਮੇਨਟੇਨ ਨਹੀਂ ਹੈ, ਹਰ ਜਗ੍ਹਾ ਫਿਰੌਤੀ ਮੰਗੀ ਜਾ ਰਹੀ ਹੈ, ਹਰ ਜਗ੍ਹਾ ਜਿਹੜੀ ਅਪਰਾਧਿਕ ਘਟਨਾਵਾਂ ਵੱਧ ਰਹੀਆਂ ਨੇ, ਤੇ ਉਸ ਸਮੇਂ ਕਿਉਂ ਨਹੀਂ ਆਵਾਜ਼ ਚੱਕੀ ਤੁਸੀਂ?
ਜਦੋਂ ਅਸੀਂ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ, ਅਸੀਂ MLA ਚੁਣੇ ਹੋਏ, ਮੈਂ ਰਿਜ਼ਾਈਨ ਕਰਕੇ ਆਇਆ। ਅੱਜ ਕੱਲ੍ਹ ਕਿਸੇ ਨੂੰ ਤੁਸੀਂ ਕਿਸੇ ਧਾਰਮਿਕ ਜਗ੍ਹਾ ਦੀ ਟਿਕਟ ਲੈ ਦਿਓ ਕਿ 2 ਦਿਨ ਟੂਰ ਫ੍ਰੀ ਹੈ, ਉਹ ਟੂਰ ਨਹੀਂ ਲੋਕ ਛੱਡਦੇ, ਲੋਕ ਚਲੇ ਜਾ ਸਕਦੇ ਆ। ਕੋਈ ਚੱਲ ਚਲੀਏ ਮੱਥਾ ਟੇਕ ਕਰਨੇ, ਜਾਂ ਕਿਸੇ ਨੂੰ ਤੁਸੀਂ ਕਿਸੇ ਤਰੀਕੇ ਦੀ ਕੋਈ ਫ੍ਰੀ ਦੀ ਆਫਰ ਕਰੀਏ, ਉਹ ਲੋਕ ਐਕਸੈਪਟ ਕਰ ਲੈਂਦੇ ਆ। ਮੈਂ 3 ਸਾਲ ਦੀ ਐਮਐਲਏਸ਼ਿਪ ਛੱਡ ਕੇ ਆਇਆ। ਕਿਉਂ? ਮੈਂ ਜਲੰਧਰ ਦੇ ਲੋਕਾਂ ਨੂੰ ਇਹਨਾਂ ਅੱਗੇ ਗੁਲਾਮ ਨਹੀਂ ਬਣਾ ਸਕਦਾ।
ਇਹ ਚਾਹੁੰਦੇ ਆ ਕਿ ਪੂਰਾ ਪੰਜਾਬ ਸਾਡਾ ਗੁਲਾਮ ਬਣਿਆ ਰਵੇ। ਮੈਨੂੰ ਘੁੱਟਣ ਮਹਿਸੂਸ ਹੋ ਰਹੀ ਸੀ ਉਹਨਾਂ ਦੇ ਵਿੱਚ ਰਹਿ ਕੇ। ਜਦ ਮੈਂ ਆਪਣੇ ਦਲਿਤਾਂ ਦੀ ਗੱਲ ਕਰਨੀ, ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਗੱਲ ਕੀਤੀ ਸਾਡੇ ਬੱਚਿਆਂ ਦੇ ਸਕਾਲਰਸ਼ਿਪ ਦੇ, ਜਿਹੜੇ ਬੱਚੇ ਆ ਅੱਜ ਬੈਨੀਫਿਟ ਨਹੀਂ ਲੈ ਪਾ ਰਹੇ। ਅੱਜ 4 ਲੱਖ ਬੱਚਾ ਅੱਜ ਤੋਂ 3 ਸਾਲ ਪਹਿਲੇ ਬੈਨੀਫਿਟ ਲੈਂਦਾ ਸੀ ਸਕਾਲਰਸ਼ਿਪ ਦਾ, ਅੱਜ 1 ਲੱਖ ਤੋਂ ਵੀ ਘੱਟ ਗਿਆ ਬੱਚਾ ਸਕਾਲਰਸ਼ਿਪ ਦਾ। ਉਹ ਕਿਉਂ? ਇਹ ਲੋਕ ਪੈਸਾ ਨਹੀਂ ਦੇ ਪਾ ਰਹੇ, ਬੱਚੇ ਸਾਡੇ ਪੜ੍ਹ ਨਹੀਂ ਪਾ ਰਹੇ। ਇਹਨਾਂ ਨੇ ਵਧੀਆ ਸਕੂਲਾਂ ਦੀ ਗੱਲ ਕੀਤੀ, ਆਮ ਆਦਮੀ ਨੇ ਵਧੀਆ ਕਾਲਜਾਂ ਦੀ ਗੱਲ ਕੀਤੀ। ਉੱਥੇ ਜ਼ਿਆਦਾਤਰ ਜਿਹੜੇ ਫ੍ਰੀ ਸਟੱਡੀ ਹੈ, ਉੱਥੇ ਦਲਿਤਾਂ ਦੇ ਬੱਚੇ ਹੀ ਪੜ੍ਹਦੇ ਆ, ਗਰੀਬਾਂ ਦੇ ਬੱਚੇ ਹੀ ਪੜ੍ਹਦੇ ਆ। ਇਹਨਾਂ ਲੋਕਾਂ ਨੇ ਉਹ ਵੀ ਵਾਅਦਾ ਪੂਰਾ ਨਹੀਂ ਕੀਤਾ। ਮੈਂ ਗੱਲ ਕਰਾਂ ਸਭ ਤੋਂ ਵੱਡਾ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਇਹਨਾਂ ਨੇ ਝੂਠ ਬੋਲਿਆ। ਅਸੀਂ ਘਰ ਘਰ ਜਾ ਕੇ ਆਪਣੀ ਮਾਵਾਂ ਭੈਣਾਂ ਨੂੰ ਕਿਹਾ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਦਿਓ, ਮੈਨੂੰ MLA Jalandhar ਤੋਂ ਬਣਾ ਦਿਓ। ਮੇਰਾ ਤੁਹਾਡਾ ਵਾਅਦਾ ਹੈ, 10 ਤਰੀਕ ਨੂੰ ਮੈਂ MLA ਬਣਾਂਗਾ। 11 ਤਰੀਕ ਤੋਂ ਬਾਅਦ ਆਪਣੀਆਂ ਮਾਵਾਂ ਨੂੰ, ਆਪਣੀ ਭੈਣਾਂ ਨੂੰ 1-1 ਹਜ਼ਾਰ ਰੁਪਇਆ, ਜਿਹੜਾ 34,000 ਜਿਹੜਾ ਫਾਰਮ ਜਲੰਧਰ ਵੈਸਟ ਤੋਂ ਮੈਂ ਭਰਾਇਆ, ਮੈਂ ਆਪਣੀ ਮਾਵਾਂ ਦੀ ਜਿਹੜੀ ਪੈਨਸ਼ਨ ਹੈ 1-1 ਹਜ਼ਾਰ ਰੁਪਇਆ ਮਹੀਨਾ ਤੁਹਾਨੂੰ ਮਿਲ ਜਾਊਗਾ। ਅੱਜ ਮੇਰੀਆਂ ਮਾਵਾਂ 25 ਮਹੀਨੇ ਦਾ ਉਹ 1-1 ਹਜ਼ਾਰ ਰੁਪਇਆ ਇੰਤਜ਼ਾਰ ਕਰ ਰਹੀਆਂ। ਸਿਰਫ ਤੇ ਸਿਰਫ ਝੂਠ ਦਾ ਪਲਿੰਦਾ ਆਮ ਆਦਮੀ ਪਾਰਟੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਸ ਦੇਸ਼ 'ਚ ਆਈ ਹੈ। ਇਹਨਾਂ ਲੋਕਾਂ ਨੂੰ ਮੈਂ ਹੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ ਚਲਦਾ ਕਰ ਦਿਓ। ਜੇ ਇਹ ਲੋਕ ਪੰਜਾਬ 'ਚ 3 ਸਾਲ ਰਹਿ ਗਏ, ਪੰਜਾਬ 25 ਸਾਲ ਪਿੱਛੇ ਚਲਾ ਜਾਏਗਾ। ਅਸੀਂ ਲੋਕ ਕਰਜ਼ 'ਚ ਡੁੱਬ ਜਾਂਗੇ। ਅਸੀਂ ਜਿਹੜੀ ਪੰਜਾਬੀ ਨੇ ਜਿਹੜੀ 2022 'ਚ ਗਲਤੀ ਕੀਤੀ ਹੈ, ਉਹ 2024 'ਚ ਨਾ ਕਰ ਦੇਣ। 2024 ਦੇ ਵਿੱਚ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਸੁਪਨਾ ਹੈ 0-13, ਉਹ ਪੂਰਾ ਕਰ ਦਿਓ। 0-13 ਮਤਲਬ ਕਿ 0 ਆਮ ਆਦਮੀ ਪਾਰਟੀ, 13 ਭਾਰਤੀ ਜਨਤਾ ਪਾਰਟੀ ਨੂੰ ਸੀਟਾਂ ਦੇ ਕੇ ਇਸ ਦੇਸ਼ ਦੀ ਰਾਜਨੀਤੀ ਦੇ ਵਿੱਚ ਜਿਹੜਾ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਨਰਿੰਦਰ ਮੋਦੀ ਜੀ, ਉਹਨਾਂ ਦੇ ਨੇਤਰਤਵ 'ਚ ਜਲੰਧਰ ਦਾ ਜਿਹੜਾ ਨਕਸ਼ਾ ਬਦਲੀਏ, ਜਲੰਧਰ ਦੀ ਡਿਵੈਲਪਮੈਂਟ ਕਰਾਈਏ, ਜਲੰਧਰ ਦੇ ਵਪਾਰੀਆਂ ਨੂੰ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਸੁਸ਼ੀਲ ਕੁਮਾਰ ਰਿੰਕੂ ਦੇ ਨੇਤਰਤਵ ਦੇ ਵਿੱਚ ਉਹਨਾਂ ਨੂੰ ਲੈ ਕੇ ਦੇਈਏ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਅੱਜ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਲੰਧਰ ਦੇ ਵਿੱਚ ਜਿਹੜੇ ਲੀਡਰਸ ਨੇ, ਉਹੀ ਜਿਹੜਾ ਇੱਥੇ ਮਾਫੀਆ ਚਲਾ ਰਹੇ ਨੇ, ਉਹੀ ਇੱਥੇ ਲੋਟਰੀ ਦਾ ਧੰਦਾ ਚਲਾ ਰਹੇ ਨੇ, ਉਹੀ ਇੱਥੇ ਨਸ਼ਾ ਵਿਕਵਾ ਰਹੇ ਨੇ ਤੇ ਕਹਿ ਰਹੇ ਕਿ ਸਾਰਾ ਮਾਫੀਆ ਜੋ ਚਲਾ ਰਹੇ ਨੇ ਉਹ ਰਿੰਕੂ ਐਂਡ ਪਾਰਟੀ।
ਬਹੁਤ ਵਧੀਆ ਗੱਲ ਕਹਿ ਕੇ ਗਏ ਆ ਚੰਨੀ ਜੀ। ਉਹਨਾਂ ਨੂੰ ਪੁੱਛੋ ਕਿ ਜੇ ਤੁਸੀਂ ਮੁੱਖ ਮੰਤਰੀ ਸੀ, ਉਦੋਂ ਵੀ ਲੋਕ ਕਹਿੰਦੇ ਸੀ ਤੁਹਾਡੀ ਸਰਕਾਰ ਦੇ ਵਿੱਚ ਜਲੰਧਰ ਦਾ ਬੇੜਾ ਗਰਕ ਕਰਤਾ, ਤੁਹਾਡੇ ਲੋਕਾਂ ਨੇ ਕੀਤਾ। ਤੇ ਉਸ ਤੋਂ ਬਾਅਦ ਅਗਰ ਅੱਜ ਆਮ ਆਦਮੀ ਪਾਰਟੀ ਦੀ ਜੇ ਸਰਕਾਰ ਆ ਗਈ ਹੈ, ਅਸੀਂ 25 ਵਾਰੀ ਬੋਲ ਚੁੱਕੇ ਹਾਂ। ਮੈਂ ਧਰਨਾ ਲਗਾਉਣਾ ਪਿਆ ਇੱਕ MLA ਨੂੰ, ਮੈਂ ਚੁਣਿਆ ਹੋਇਆ MLA, ਲਾਟਰੀਆਂ ਸਟਾਲ ਨੂੰ ਬੰਦ ਕਰਾਉਣ ਦੇ ਲਈ MLA ਨੂੰ ਧਰਨੇ ਲਗਾਉਣੇ ਪੈ ਰਹੇ ਆ। ਕਿਹੜੇ ਲੋਕ ਲਾਟਰੀ ਚਲਾ ਰਹੇ ਆ? ਕਿਹੜੇ ਲੋਕ ਸ਼ਰਾਬ ਮਾਫੀਏ ਵਿੱਚ ਨੂੰ ਸਪੋਰਟ ਕਰ ਰਹੇ ਆ? ਕਿਹੜੇ ਲੋਕ ਅੱਜ ਜਿਹੜੇ ਹਫਤਾ ਵਸੂਲੀ ਕਰ ਰਹੇ ਆ? ਕਿਹੜੇ ਲੋਕ ਅੱਜ ਵਪਾਰੀਆਂ ਨੂੰ ਫਿਰੌਤੀ ਲਈ ਫੋਨ ਕਰਾ ਰਹੇ ਆ? ਕਿਹੜੇ ਲੋਕ ਅੱਜ ਬਿਲਡਰਾਂ ਨੂੰ ਫੋਨ ਕਰਾ ਰਹੇ ਆ? ਕਿਹੜੇ ਲੋਕ ਅੱਜ ਇੰਡਸਟਰੀ ਦੇ ਲੋਕਾਂ ਨੂੰ ਡਰਾ ਰਹੇ ਆ? ਇਹ ਸਾਰਾ ਕੁਝ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਹੈ। ਉਹਨਾਂ ਨੇ ਹੀ ਇਹ ਜਿਹੜੇ ਲੋਕ ਜਲੰਧਰ ਛੱਡੇ ਆ, ਜਿਹੜੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਲੋਕ, ਆਮ ਆਦਮੀ ਪਾਰਟੀ ਦੀ ਚੁਣੀ ਹੋਈ ਸਰਕਾਰ, ਜਿਹੜੇ ਅੱਜ ਕੁਰਸੀਆਂ ਤੇ ਬੈਠੇ ਲੋਕ ਹੈ, ਉਹਨਾਂ ਦੇ ਐਵੀਡੈਂਸ ਸਾਡੇ ਕੋਲ ਹੈ, ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਜਨਤਾ ਦੇ ਵਿੱਚ ਲੈ ਕੇ ਆਵਾਂਗੇ ਕਿ ਕਿਹੜੇ ਲੋਕ ਜਲੰਧਰ ਦੇ ਵਿੱਚ ਹਫਤਾ ਵਸੂਲੀ ਕਰ ਰਹੇ ਆ, ਕਿਹੜੇ ਲੋਕ ਅੱਜ ਜਿਹੜਾ ਸਰਕਾਰਾਂ ਦਾ ਜਿਹੜਾ ਪੈਸਾ ਚੂਨਾ ਲਗਾ ਕੇ ਆਪਣੇ ਘਰ ਦੀਆਂ ਜੇਬਾਂ ਭਰ ਰਹੇ ਆ। ਅਗਰ ਅੱਜ ਡਿਵੈਲਪਮੈਂਟ ਦੀ ਜਿਹੜੀ ਚਾਰਜ ਹੈ, ਉਹ ਇਹਨਾਂ ਲੋਕਾਂ ਦੇ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਜਲੰਧਰ ਦੇ ਆ, ਉਹਨਾਂ ਨੂੰ ਜਮ੍ਹਾਂ ਕਰਾਉਣਾ ਪੈਂਦਾ। ਆਮ ਆਦਮੀ ਦਾ ਜਿਹੜਾ ਡਿਵੈਲਪਮੈਂਟ ਚਾਰਜ ਹੈ, ਉਹ ਕਾਰਪੋਰੇਸ਼ਨ ਜਮ੍ਹਾਂ ਨਹੀਂ ਕਰਾਉਣੇ ਪੈਂਦੇ, ਅੱਜ ਉਹਨਾਂ ਦੇ ਮੰਤਰੀਆਂ, ਸੰਤਰੀਆਂ, MLA ਨੂੰ ਦੇਣੇ ਪੈਂਦੇ ਆ। ਇਹ ਹਾਲਾਤ ਬਣ ਚੁੱਕੇ ਆ।
ਕਾਂਗਰਸ ਲੀਡਰ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਜਿਹੜੇ ਲੀਡਰਸ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ, ਉਹ ਕਹ ਰਹੇ ਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਬਿਲਕੁਲ ਸਾਫ਼ ਹੋ ਰਹੀ ਹੈ ਤੇ ਜਿੰਨਾ ਵੀ ਕਚਰਾ ਹੈ ਉਹ ਸਿਰਫ ਬੀਜੇਪੀ ਲੈ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਮਹਿੰਦਰ ਸਿੰਘ ਕੇਪੀ, ਜਿਹੜੇ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਨੇ, ਉਹ ਅਕਾਲੀ ਦਲ 'ਚ ਚਲੇ ਗਏ ਨੇ, ਉਹ ਹੁਣ ਅਕਾਲੀ ਦਲ ਤੋਂ ਚੁਣਾਵ ਲੜ ਰਹੇ ਨੇ ਤੇ ਘੱਟੋ ਘੱਟ ਜਿਹੜਾ ਵਿਕਰਮ ਚੌਧਰੀ ਵੱਲੋਂ ਚਰਨਜੀਤ ਸਿੰਘ ਚੰਨੀ ਤੇ ਵੀ ਜਿਹੜਾ ਤੰਜ ਕੱਸੇ ਜਾ ਰਹੇ ਨੇ, ਲਗਾਤਾਰ ਰਿਪੋਰਟਾਂ ਸਾਹਮਣੇ ਆ ਰਹੀਆਂ।
ਇਹ ਬਹੁਤ ਵਧੀਆ ਇਨਸਾਨ ਆ ਪ੍ਰਗਟ ਸਿੰਘ ਜੀ। ਉਹ ਹਰ ਵਾਰ ਕਹਿੰਦੇ ਕਚਰਾ ਜਾ ਰਿਹਾ, ਰਿਹਾ ਕੀ ਗਿਆ ਕਾਂਗਰਸ ਕੋ? ਕਾਂਗਰਸ ਸੀ, ਐਡੀ ਕਾਂਗਰਸ ਸੀ, ਇੰਨੀ ਕਾਂਗਰਸ ਰਹਿ ਗਈ ਹੈ। ਇਹਦਾ ਮਤਲਬ ਸਾਰੇ ਕਚਰਾ ਸੀ। ਜਿਹੜਾ ਇਨਸਾਨ ਇਹਨਾਂ ਨੂੰ ਛੱਡ ਜਾਵੇ ਉਹ ਕਚਰਾ ਹੈ, ਜਿਹੜਾ ਇਹਨਾਂ ਦੀ ਬੋਲੀ ਬੋਲੇ ਉਹ ਚੰਗਾ ਇਨਸਾਨ ਹੈ। ਇਸ ਕਰਕੇ ਪ੍ਰਗਟ ਜੀ ਨੂੰ ਮੰਨਣਾ ਚਾਹੀਦਾ ਕਿ ਕਾਂਗਰਸ ਅੱਜ ਖਤਮ ਹੋ ਚੁੱਕੀ ਹੈ। ਕਾਂਗਰਸ ਮੁਕਤ ਭਾਰਤ ਜਿਹੜਾ ਨਾਰਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤਾ ਸੀ, ਉਹ ਅੱਜ ਪੂਰਾ ਹੋ ਚੁੱਕਿਆ ਹੈ। ਇਸ ਕਰਕੇ ਇਨਸਾਨ ਨੂੰ ਮੰਨਣਾ ਚਾਹੀਦਾ ਕਿ ਅੱਜ ਦੀ ਡੇਟ 'ਚ ਲੋਕ ਉਸ ਇਨਸਾਨ ਨੂੰ, ਲੀਡਰ ਨੂੰ ਪਸੰਦ ਕਰਦੇ ਆ ਜਿਹੜਾ ਉਹਨਾਂ ਦੀ ਗੱਲ ਕਰੇ।
ਉਹ ਵੀ ਇਹੀ ਕਹਿ
ਅੱਜ ਉਹ ਲੋਕ ਨਹੀਂ ਹੈ ਜਿਹੜੇ ਝੂਠ ਦੀ ਮਿਸਾਲ, ਝੂਠ ਬੋਲਣਾ ਪਵੇ। ਅਗਰ ਜਿੱਦਾਂ ਅੱਜ ਮੁੱਖ ਮੰਤਰੀ ਪੰਜਾਬ ਦੇ ਵਿੱਚ ਲੋਕਾਂ ਨਾਲ ਝੂਠ ਬੋਲ ਰਿਹਾ, ਉੱਦਾਂ ਹੀ ਉਹਨਾਂ ਦੇ MLA ਝੂਠ ਬੋਲ ਰਹੇ ਆ। ਪਰ ਸੱਚਾਈ ਉਹ ਹੈ ਗਰਾਊਂਡ ਲੈਵਲ ਦੇ ਉੱਤੇ। ਅੱਜ ਮੇਰੇ ਹਲਕੇ ਦੇ ਹਾਲਾਤ ਦੇਖੋ ਜਾ ਕੇ, ਜਲੰਧਰ ਵੈਸਟ ਦੇ ਵਿੱਚ 26 ਮਹੀਨਿਆਂ ਦਾ 1 ਰੁਪਈਆ ਵੀ ਨਹੀਂ ਲਗਾਇਆ, ਇੱਕ ਲਾਈਟ ਨਹੀਂ ਲਗਾਈ। ਕਾਰਪੋਰੇਸ਼ਨ ਦਾ ਬੇੜਾ ਗਰਕ ਜਲੰਧਰ 'ਚ ਹੋਇਆ ਪਿਆ। ਜਲੰਧਰ ਦੀ ਕਾਰਪੋਰੇਸ਼ਨ 2 ਸਾਲ ਪਿੱਛੇ ਚਲੀ ਗਈ ਹੈ, ਕੋਈ ਵੀ ਕੁਰਸੀ ਤੇ ਨਹੀਂ ਬੈਠਾ। ਅੱਜ ਜਲੰਧਰ ਦੇ ਹਾਲਾਤ ਇੰਨੇ ਮਾੜੇ ਆ, ਗਲੀ ਗਲੀ 'ਚ ਗੰਦਾ ਪਾਣੀ ਖੜਾ, ਗਲੀ ਗਲੀ 'ਚ ਕੂੜਾ ਪਿਆ। ਇਹ ਲੋਕ ਗੱਲਾਂ ਵੱਡੀਆਂ ਵੱਡੀਆਂ ਕਰਦੇ ਆ, ਸਰਕਾਰ ਚਲਾਉਂਦੀ ਆ, ਪਰ ਅੱਜ ਮੈਨੂੰ ਲੱਗਦਾ ਕਿ ਆਪਾਂ ਨੂੰ ਮੰਨਣਾ ਚਾਹੀਦਾ ਆਪਣੀ ਨਲਾਇਕੀ ਹੈ। ਜੇ ਸਰਕਾਰ ਨਹੀਂ ਕੰਮ ਕਰ ਪਾ ਰਹੀ, ਜੇ ਸਰਕਾਰ ਕੋਲ ਨਹੀਂ ਕੰਟਰੋਲ ਹੋ ਰਿਹਾ, ਸਰਕਾਰ ਨੂੰ ਇਸ ਪਦ ਤੋਂ ਜਲਦੀ ਅਸਤੀਫਾ ਦੇ ਕੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰ ਦੇਣਾ ਚਾਹੀਦਾ।
ਤੁਸੀਂ ਇੱਕ ਲੋਟਸ ਆਪਰੇਸ਼ਨ ਨੂੰ ਲੈ ਕੇ ਜਿਹੜਾ ਇਲਜ਼ਾਮਾਤ ਲਗਾਏ ਸੀਗੇ, ਉਸ ਦੇ ਬਾਅਦ ਤੁਸੀਂ ਬੀਜੇਪੀ 'ਚ ਜਾਂਦੇ ਹੋ ਤੇ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਇਹ ਜਿਹੜੇ ਇਲਜ਼ਾਮਾਤ ਤੁਹਾਡੇ ਕੋਲੋਂ ਕਹਿਲਵਾਏ ਸੀ। ਇਸ ਬਾਰੇ ਰਮਨ ਅਰੋੜਾ ਜੀ ਨਾਲ ਵੀ ਗੱਲ ਕੀਤੀ, ਤੁਹਾਡੇ ਮਿੱਤਰ ਵੀ ਨੇ, ਕਿਉਂਕਿ ਅਕਸਰ ਤੁਸੀਂ ਇੱਕ ਦੂਸਰੇ ਦੇ ਨਾਲ ਦੇਖੇ ਜਾਂਦੇ ਸੀਗੇ ਔਰ ਉਹ ਵੀ ਉਸ ਵਕਤ ਤੁਹਾਡੇ ਨਾਲ ਸੀ ਜਦੋਂ ਲੋਟਸ ਆਪਰੇਸ਼ਨ ਨੂੰ ਲੈ ਕੇ ਇਲਜ਼ਾਮਾਤ ਲੱਗੇ ਸੀ ਤੇ FIR ਦਰਜ ਕਰਵਾਈ ਗਈ ਸੀ ਤੁਹਾਡੇ ਵੱਲੋਂ। ਉਹ ਕਹਿ ਰਹੇ ਨੇ ਕਿ ਮੇਰੇ ਕੋਲ ਅੱਜ ਵੀ ਸਬੂਤ ਨੇ, ਮੈਂ ਵਿਜੀਲੈਂਸ ਦੇ ਚੁੱਕਾ ਹੈ ਕਿ ਮੈਨੂੰ ਕਿਹਨਾਂ ਕਿਹਨਾਂ ਦੇ ਕਾਲਸ ਆਏ ਨੇ, ਪਰ ਸ਼ੀਤਲ ਜੀ ਕਿਉਂ ਨਹੀਂ ਦੱਸ ਰਹੇ, ਇਸ ਬਾਰੇ ਉਹੀ ਦੱਸ ਪਾਣਗੇ।
ਉਹ ਮੇਰੇ ਤੋਂ ਜ਼ਿਆਦਾ ਸਮਝਦਾਰ ਹੈ, ਉਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸ਼ਾਮੀ ਕੋਈ ਬਿਆਨ, ਸ਼ਾਮ ਨੂੰ ਕੋਈ ਬਿਆਨ, ਸਵੇਰੇ ਕੋਈ ਬਿਆਨ। ਇਹ ਰਮਨ ਅਰੋੜਾ ਜੀ ਦੱਸ ਸਕਦੇ ਆ। ਪਰ ਰਮਨ ਅਰੋੜਾ ਜੀ ਨੂੰ ਮੈਂ ਇਹੀ ਕਹਾਂਗਾ, ਜੇ ਤੁਸੀਂ ਸਰਕਾਰ ਦੇ ਵਿੱਚ ਅੱਜ ਹੈ ਹੋ, ਇਹ ਤੁਹਾਡੇ ਕੋਲ ਨੰਬਰ ਹੈ, ਤੁਹਾਡੇ ਕੋਲ ਨਾਮ ਹੈ, ਤੁਹਾਡੀ ਸਰਕਾਰ ਸੁੱਤੀ ਪਈ ਹੈ।
ਸਰਕਾਰ ਕੀ ਗੱਲ 24 ਮਹੀਨਿਆਂ ਦਾ ਕਿਤੇ ਹਨੀਮੂਨ ਪੀਰੀਅਡ ਤੇ ਗਈ ਹੋਈ ਹੈ ਕਿ 24 ਮਹੀਨਿਆਂ ਦਾ ਸਰਕਾਰ ਬੰਦੇ ਨਹੀਂ ਫੜ ਸਕੀ? ਇਹਦਾ ਮਤਲਬ ਤੁਹਾਡੀ ਨਲਾਇਕੀ ਹੈ। ਸਰਕਾਰ ਦੇ ਖੁਦ ਹੀ ਬੰਦੇ ਹਾਇਰ ਕੀਤੇ ਹੋਏ ਲੋਕ ਹੈ, ਸਿਰਫ ਤੇ ਸਿਰਫ ਆਪਣੇ MLA ਨੂੰ, ਆਪਣੇ ਮੰਤਰੀਆਂ ਨੂੰ ਬੇਵਕੂਫ ਬਣਾਉਣਾ ਕਿ ਉਹ ਜਿਹੜੀ ਇਸ ਕਰਕੇ ਇਹ ਜਿਹੜਾ ਸਟੰਟ ਹੈ ਮਿਸ਼ਨ ਲੋਟਸ ਦਾ, ਇਹ ਉਹਨਾਂ ਦਾ ਇੱਕ ਸਟੰਟ ਹੈ। ਪੰਜਾਬ ਦੇ ਲੋਕ ਜਾਣ ਚੁੱਕੇ ਆ, ਕੋਈ ਵੀ ਮਿਸ਼ਨ ਲੋਟਸ ਨਹੀਂ ਹੈ। ਪਰ ਜੇ ਜ਼ਰੂਰਤ ਪਏਗੀ, ਕਿਸੇ ਤਰੀਕੇ ਦੀ ਵੀ ਕੋਈ ਐਵੀਡੈਂਸ ਦੀ ਜ਼ਰੂਰਤ ਪੈਂਦੀ ਹੈ, ਮੈਨੂੰ ਸਰਕਾਰ ਬੁਲਾ ਲਵੇ, ਮੈਂ ਦੱਸ ਦੂੰਗਾ ਕਿ ਕਿੱਥੇ ਇਹ ਪਲਾਨ ਬਣਿਆ, ਕਿੱਦਾਂ ਪਲਾਨ ਬਣਾਇਆ ਗਿਆ, ਪੰਜਾਬ ਦੇ ਲੋਕਾਂ ਨੂੰ ਕਿੱਥੇ ਬੇਵਕੂਫ ਬਣਾਇਆ ਗਿਆ।
ਆਖਰੀ ਸਵਾਲ ਹੈ ਮੇਰਾ, ਹਰ ਉਮੀਦਵਾਰ ਇੱਕ ਦੂਸਰੇ ਤੇ ਤੰਜ ਕੱਸ ਰਿਹਾ, ਖਾਸ ਕਰ ਚਰਨਜੀਤ ਸਿੰਘ ਚੰਨੀ ਰਿੰਕੂ ਨੂੰ ਲੈ ਕੇ ਕਾਫੀ ਤੰਜ ਕੱਸਦੇ ਨਜ਼ਰ ਆਏ ਨੇ, ਪਵਨ ਕੁਮਾਰ ਟੀਨੂ ਨੂੰ ਲੈ ਕੇ ਬੜਾ ਤੰਜ ਕੱਸ ਰਹੇ ਨੇ। ਉਹ ਕਹਿ ਰਹੇ ਕਿ ਇਹਨਾਂ ਦਾ ਤਾਂ ਕਿਸੇ ਦਾ ਸਟੈਂਡ ਨਹੀਂ ਹੈ, ਇਹ ਤਾਂ ਅਕਸਰ ਪਾਰਟੀਆਂ ਬਦਲ-ਬਦਲ ਕੇ ਪੈਰਾਸ਼ੂਟ ਬਣ ਕੇ ਆਏ ਨੇ।
ਉਹਨਾਂ ਨੂੰ ਕਹੋ ਕਿ ਤੁਸੀਂ ਦੋ ਜਗ੍ਹਾ ਤੋਂ ਇਲੈਕਸ਼ਨ ਪਹਿਲੇ ਲੜਿਆ। ਸਤਿਕਾਰਯੋਗ ਚੰਨੀ ਜੀ, ਤੁਸੀਂ ਪੰਦੌੜ ਤੋਂ, ਤੁਸੀਂ ਆਪਣੀ ਜਗ੍ਹਾ ਦੋ ਜਗ੍ਹਾ ਤੋਂ ਇਲੈਕਸ਼ਨ ਲੜ ਕੇ ਆਏ ਹੋ। ਉੱਥੇ ਦੇ ਲੋਕਾਂ ਨੂੰ ਵੀ ਤੁਸੀਂ ਇਹ ਕਹਿ ਕੇ ਆਏ ਸੀ ਕਿ ਮੈਂ ਅੱਜ ਤੁਹਾਡੇ ਵਿੱਚ ਤੁਹਾਡਾ ਪੁੱਤਰ ਬਣ ਕੇ ਆਇਆ ਹਾਂ, ਮੇਰੀ ਹਾਰ ਮੇਰੀ ਜਿੱਤ ਉਹ ਤੁਹਾਡੇ ਹੱਥ ਦੇ ਵਿੱਚ ਹੈ, ਪਰ ਮੈਂ ਤੁਹਾਨੂੰ ਛੱਡ ਕੇ ਕਦੀ ਨਹੀਂ ਜਾਵਾਂਗਾ। ਉਹ 26 ਮਹੀਨਿਆਂ ਤੋਂ ਲੱਭਣ ਡੇ ਚੰਨੀ ਕਿੱਥੇ ਹੈ। ਚੰਨੀ ਜੀ ਪਹਿਲੇ 10 ਮਹੀਨੇ ਕੈਨੇਡਾ ਅਮਰੀਕਾ ਲਾਏ ਆ, ਉਹਦੇ ਤੋਂ ਬਾਅਦ ਉਹ ਲੋਕ ਤਰਸਣ ਡੇ ਆ ਕਿ ਇੱਕ ਚੰਨੀ ਨੂੰ ਵੋਟਾਂ ਪਾਈਆਂ ਸੀ, ਚੰਨੀ ਕਿੱਥੇ ਹੈ। ਅੱਜ ਜਲੰਧਰ ਦੇ ਲੋਕਾਂ ਨੂੰ ਵੀ ਉਹ ਇਹ ਬੇਵਕੂਫ ਬਣਾਉਣ ਆਏ ਆ ਕਿ ਮੈਂ ਜਲੰਧਰ ਦੇ ਲੋਕਾਂ ਦੇ ਨੂੰ ਉਹਨਾਂ ਦੇ ਪਰਿਵਾਰ 'ਚ ਆਇਆ। ਉਹ ਮੈਂ ਇਹੀ ਕਹਾਂਗਾ ਕਿ 4 ਤਰੀਕ ਤੋਂ ਬਾਅਦ ਚੰਨੀ ਜੀ ਤੁਹਾਨੂੰ ਜਲੰਧਰ 'ਚ ਵੀ ਨਹੀਂ ਲੱਭਣੇ, ਕਿਉਂਕਿ ਜਲੰਧਰ ਦੇ ਵਿੱਚ ਇੱਕ ਬੈਨੀਫਿਟ ਜ਼ਰੂਰ ਹੋਇਆ ਚੰਨੀ ਦਾ ਆਉਣ ਦੇ ਲਈ। ਚੰਨੀ ਜੀ ਦਾ ਜਲੰਧਰ 'ਚ ਮੈਂ ਸਵਾਗਤ ਕਰਦਾ ਕਿ ਉਹਨਾਂ ਦਾ ਜਲੰਧਰ ਆਉਣ ਦੇ ਵਿੱਚ ਕਾਂਗਰਸ ਮੁਕਤ ਜਲੰਧਰ ਬਹੁਤ ਜ਼ਿਆਦਾ ਹੋ ਚੁੱਕੀ ਹੈ। ਰਹਿੰਦੀ ਖਹਿੰਦੀ ਕਾਂਗਰਸ ਮੁਕਤ ਜਲੰਧਰ ਬੜੀ ਜਲਦੀ ਹੋਣ ਜਾ ਰਹੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਭਾਜਪਾ ਆਗੂ sheetal angural. ਇਹਨਾਂ ਨੇ ਕਿਹਾ ਹੈ ਕਿ ਇਸ ਵਾਰ ਜਿਹੜੇ ਲੋਕ ਨੇ ਉਹ ਭਾਜਪਾ ਨੂੰ ਮੌਕਾ ਦੇਣ ਔਰ ਡਬਲ ਇੰਜਨ ਦੀ ਸਰਕਾਰ ਬਣਾਉਣ। ਉੱਥੇ ਹੀ ਚਰਨਜੀਤ ਸਿੰਘ ਚੰਨੀ ਤੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਆਉਣ ਤੇ ਜਲੰਧਰ ਦੇ ਵਿੱਚ ਕਾਂਗਰਸ ਮੁਕਤ ਹੋ ਚੁੱਕੀ ਹੈ ਔਰ ਰਹਿੰਦੀ ਹੁੰਦੀ ਕਾਂਗਰਸ ਵੀ ਮੁਕਤ ਹੋ ਜਾਵੇਗੀ। ਉਹਨਾਂ ਨੇ ਕਿਹਾ ਕਿ 4 ਤਰੀਕ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿਹੜੇ ਜਲੰਧਰ ਵਿੱਚ ਨਹੀਂ ਲੱਭਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।